ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਸੁਰਿੰਦਰ ਸਿੰਘ KLER। ਜਿਵੇਂ ਕਿ ਦੋਸਤੋ ਤੁਹਾਡੇ ਵਾਸਤੇ ਅਸੀਂ ਲੈ ਕੇ ਆਨੇ ਹਾਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਨਵੇਂ-ਨਵੇਂ ਜਾਨਵਰ। ਤਾਂ ਅੱਜ ਦੀ ਜਿਹੜੀ ਮੰਡੀ ਹੈ Maur Mandi ਦੇ ਵਿੱਚ ਅੱਜ ਲੱਗਿਆ ਦੋਸਤੋ ਬੱਕਰੀਆਂ ਦਾ ਮੇਲਾ, ਤੇ ਬਣੇ ਰਹੋ ਵੀਡੀਓ ਦੇ ਨਾਲ ਔਰ ਅੱਜ ਦਾ ਵੀਡੀਓ ਪੂਰਾ ਦੇਖੋ। ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀ ਬਰੀਡ ਦਿਖਾਵਾਂਗੇ, ਅਲੱਗ-ਅਲੱਗ ਤਰ੍ਹਾਂ ਦੇ ਲੋਕ ਦਿਖਾਵਾਂਗੇ ਜਾਨਵਰਾਂ ਨੂੰ ਜੀ। ਹਾਂ,
ਮੈਨੂੰ ਪੱਚੀ ਸਾਲ ਬੱਕਰੀਆਂ ਦਾ ਕੰਮ ਕਰਦੇ ਨੂੰ ਹੋ ਗਏ।
ਠੀਕ ਹੈ ਜੀ। ਤੇ
ਮੈਂ ਬਾਹੀ ਜ਼ਮੀਨ, ਮੈਂ ਜ਼ਿਮੀਂਦਾਰ ਬੰਦਾ ਹਾਂ।
ਠੀਕ ਹੈ,
ਬਾਹੀ ਮੇਰੀ ਹਿੱਸੇ ਠੇਕੇ ਤੇ ਹੁੰਦੀ ਆ ਇਸ ਸਾਲ ਸਾਰੀ।
ਠੀਕ ਹੈ ਜੀ। ਤੇ ਦੱਸੋ ਇਹ ਕਿਹੜੀ ਕਿਹੜੀ ਕੈਟਾਗਰੀ ਦੇ ਵਿੱਚ ਹੈਗੀ?
ਮੁੰਡਾ ਮੇਰਾ ਆਰਮੀ ਚ ਹੈ, ਸੁਣੋ ਤੁਸੀਂ ਗੱਲ। ਇਹ ਬਰਬਰੀ ਨਸਲ ਹੈ, ਇਹ ਬਰਬਰੀ ਆ ਗਈ।
ਬਰਬਰੀ ਆ ਗਈ ਜੀ। ਠੀਕ ਹੈ ਜੀ।
ਇਹ ਇੱਧਰ ਆ ਗਈ, ਆਹ ਇਹ ਬੀਟਲ ਚ ਆ ਗਈ ਜੀ।
ਇਹ ਬੀਟਲ ਚ ਆ ਗਈ।
ਹਾਂਜੀ,
ਇਹਦਾ ਕਲਰ ਬਲੈਕ ਘੱਟ ਹੁੰਦਾ ਬੀਟਲ ਦੇ ਵਿੱਚ ਕਿ?
ਇਹ ਬਹੁਤ ਘੱਟ ਹੈ ਬਲੈਕ।
ਹਾਂ, ਘੱਟ ਮੈਂ ਦੇਖਿਆ, ਮਤਲਬ ਪਹਿਲੀ ਵਾਰ ਦੇਖਿਆ ਹੈਗਾ।
ਹਾਂ ਹਾਂ, ਇਹ ਬਲੈਕ ਐਡ ਦਾ ਮਤਲਬ ਇਹਦਾ ਰੇਟ ਜਦ ਜ਼ਿਆਦਾ ਹੈ ਥੋੜਾ ਜਿਹਾ। ਜਿਵੇਂ ਪੱਠ ਹੈ, ਇਹ ਸਿਰਾ ਕੁਆਲਿਟੀ ਹੈ ਸੌ ਪਰਸੈਂਟ।
ਠੀਕ ਹੈ, ਠੀਕ ਹੈ। ਇਹ ਕਿੰਨੇ ਚਿਰ ਦਾ ਹੈ?
ਇਹ ਪੰਜ ਮਹੀਨਿਆਂ ਦੀ ਹੈ।
ਪੰਜ ਮਹੀਨਿਆਂ ਦੀ ਹੈਗੀ ਹੈ।
ਹਾਂਜੀ,
ਤੇ ਕਿੰਨਾ ਇਹਦਾ ਆਪਾਂ ਮੰਗਦੇ ਹੈਗੇ?
ਇਹਦਾ ਮੰਗਦੇ ਆਪਾਂ ਨੌ ਹਜ਼ਾਰ ਰੁਪਈਆ।
ਨੌ ਹਜ਼ਾਰ ਰੁਪਿਆ।
ਹਾਂਜੀ, ਇਹਦਾ ਚਾਰ ਹਜ਼ਾਰ ਰੁਪਈਆ।
ਤੇ ਇਹ? ਠੀਕ ਹੈ, ਇਹ ਤਿੰਨ ਮਹੀਨਿਆਂ ਦਾ ਜੀ।
ਇਹ ਤਿੰਨ ਮਹੀਨਿਆਂ ਦਾ ਜੀ।
ਠੀਕ ਹੈ।
ਹਾਂਜੀ, ਇਹ ਬਰਬਰੀਆਂ ਦਾ ਮੰਗਦੇ ਆ ਜੀ ਦੋਨਾਂ ਦਾ ਸਤਾਰਾਂ ਹਜ਼ਾਰ।
ਤੇ ਆ ਬਰਬਰੀ ਦਾ? ਦੋਨਾਂ ਦਾ ਸਤਾਰਾਂ ਹਜ਼ਾਰ ਰੁਪਿਆ।
ਹਾਂਜੀ, ਇਹ ਗੱਭਣ ਹੈ ਦੋ ਮਹੀਨਿਆਂ ਦੀ।
ਤੇ ਇਹ ਦੋ ਮਹੀਨਿਆਂ ਦੀ ਗੱਭਣ ਆ ਗਈ। ਠੀਕ ਹੈ ਜੀ।
ਹਾਂਜੀ,
ਤੇ ਤੁਸੀਂ ਆਪਣਾ ਨਾਮ ਦੱਸ ਦਿਓ ਤੇ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਨਾਮ ਭੋਲਾ ਸਿੰਘ ਹੈ ਜੀ, ਪਿੰਡ ਬਹਿਮਣ ਕੌਰ ਸਿੰਘ, ਤੇ ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਸੌ ਪਚਾਨਵੇਂ ਉੱਨੀ ਤਿੰਨ ਸੌ ਅਠੱਤਰ, ਸਤਾਨਵੇਂ ਸੱਤ ਸੌ ਪਚਾਨਵੇਂ ਉੱਨੀ ਤਿੰਨ ਸੌ ਅਠੱਤਰ।
ਪਿੰਡ? ਠੀਕ ਹੈ। ਮੋਬਾਈਲ? ਠੀਕ ਹੈ, ਠੀਕ ਹੈ, ਠੀਕ ਹੈ।
ਜੇ ਕਿਸੇ ਨੇ ਮੇਥੋਂ ਬੱਕਰੀਆਂ ਲੈਣੀਆਂ ਲੈ ਵੀ ਸਕਦਾ, ਜੇ ਵੇਚਣੀਆਂ ਮੈਨੂੰ ਮੈਂ ਖਰੀਦਦਾ ਵੀ ਹਾਂ।
ਖਰੀਦ। ਦੋਸਤੋ ਅਗਰ ਤੁਸੀਂ ਬੱਕਰੀਆਂ ਦੇ ਬਾਰੇ ਜਾਣਕਾਰੀ ਵੀ ਚਾਹੁੰਦੇ ਹੋ ਤਾਂ ਵੀ ਵੀਰ ਜੀ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ।
ਫੋਨ ਕਰ
ਅਗਰ ਕਿਸੇ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਹੋਰ ਕੋਈ ਵੈਰਾਈਟੀ ਚਾਹੀਦੀ ਉਹ ਵੀ ਤੁਸੀਂ ਅਵੇਲੇਬਲ ਕਰਵਾ ਦਿਓ।
ਸਭ ਮਿਲ ਜੂਗੀ, ਸਭ ਮਿਲ ਜੂ ਆਪਣੇ ਕੋਲੋਂ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਅਲੱਗ-ਅਲੱਗ ਤਰ੍ਹਾਂ ਦੀ ਨਸਲ ਦੀਆਂ ਹੈਗੀਆਂ ਨੇ। ਵੀਰ ਜੀ ਆਪਣਾ ਪਿੰਡ ਕਿਹੜਾ ਹੈਗਾਗਾ?
ਉਹਨੂੰ ਫੜਾਈ ਮੈਨੂੰ ਘੱਟ।
ਹਾਂਜੀ, ਪਿੰਡ ਆਪਣਾ ਕਿਹੜਾ ਹੈ ਤੇ ਕਿਹੜੇ ਕਿਹੜੇ ਬੱਕਰੀਆਂ ਆਪਾਂ ਲੈ ਕੇ ਆਏ?
ਕਸੋਖਾਨਾ ਜੀ ਪਿੰਡ ਆਪਣਾ।
ਕਸੋਖਾਨਾ ਹੈਗਾ। ਤੇ ਇਹ ਕਿਹੜੀ ਕਿਹੜੀ ਕੈਟਾਗਰੀ ਆ ਗਈ ਆਪਣੀ?
ਇੱਕ ਤਾਂ ਬੀਟਲ ਹੈ ਜੀ।
ਇਹ ਬੀਟਲ ਦੇ ਵਿੱਚ ਆ ਗਈ।
ਹਾਂਜੀ, ਇਹ ਬਰਬਰੀ ਹੈ ਜੀ।
ਠੀਕ ਹੈ। ਇਹ ਦੋਨੇ ਬਰਬਰੀ ਚ ਆ ਗਈਆਂ।
ਹਾਂਜੀ ਹਾਂਜੀ।
ਇਹ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਉਮਰ ਤਾਂ ਜੀ ਆਹ ਤਿੰਨ ਮਹੀਨਿਆਂ ਦਾ ਮੇਮਣਾ ਜਿਵੇਂ, ਇਹ ਸਾਢੇ ਕੁ ਤਿੰਨ ਮਹੀਨਿਆਂ ਦਾ ਇਸ ਲੋਟ ਹੈ ਜੀ।
ਠੀਕ ਹੈ, ਠੀਕ ਹੈ ਜੀ। ਇਹ ਕੀ ਇਹਦਾ ਮੰਗਦੇ ਆਪਾਂ?
ਇਹ ਆ ਜਿਹੜਾ, ਇਹਦਾ ਤਾਂ ਪੈਂਤੀ ਸੌ ਮੰਗਦੇ ਆ ਜੀ, ਬੱਕਰਾ ਇਹ।
ਠੀਕ ਹੈ। ਇਹ ਬੱਕਰਾ ਆ ਗਿਆ ਜੀ।
ਹਾਂਜੀ, ਇਹਦਾ ਛੇ ਹਜ਼ਾਰ ਆ, ਇਹ ਪੱਠ ਹੈ ਜੀ। ਉਹ ਪੱਠ ਹੈਗੀ ਪਚਵੰਜਾ ਸੌ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਹੈਗੀ ਜੀ, ਇਹਦਾ ਸਾਢੇ ਅੱਠ ਹਜ਼ਾਰ ਰੁਪਏ ਮੰਗਦੇ, ਖੀਰੀ ਹੈ ਜੀ।
ਤੇ ਇਹ ਜੀ ਅੱਠ ਹਜ਼ਾਰ।
ਹਾਂ,
ਤੇ ਆਪਣਾ ਨਾਮ ਦੱਸ ਦਿਓ, ਪਿੰਡ ਦਾ ਤੇ ਆਪਦਾ ਮੋਬਾਈਲ ਨੰਬਰ ਬੋਲ ਦਿਓ ਜੀ।
ਕਸੋਖਾਨਾ ਪਿੰਡ ਹੈ ਜੀ।
ਠੀਕ ਹੈ।
ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਜ਼ੀਰੋ ਇਕਤਾਲੀ ਪਚਾਨਵੇਂ।
ਦੋਸਤੋ ਅਗਰ ਬੱਕਰੀਆਂ ਤੁਸੀਂ ਲੈਣਾ ਚਾਹੁੰਦੇ ਹੋ, ਜਿਹੜੀ ਕੋਈ ਮਰਜ਼ੀ ਬੱਕਰੀ ਚਾਹੁੰਦਾ ਬੰਦਾ ਤੁਸੀਂ ਦਵਾ ਦੋਗੇ, ਅਵੇਲੇਬਲ ਕਰਾ ਦੋਗੇ।
ਹਾਂਜੀ ਹਾਂਜੀ, ਹਾਂ, ਕਿਸੇ ਵੀ ਨਸਲ ਦੀ ਬੱਕਰੀ ਲੈਣੀ ਹੈ।
ਕੋਈ ਵੀ ਜਾਣਕਾਰੀ ਤੁਹਾਨੂੰ ਦੋਸਤੋ ਬੱਕਰੀ ਦੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਨਹੀਂ ਵੀ ਹੈ, ਤੁਸੀਂ ਕੰਮ ਵੀ ਕਰਨਾ ਚਾਹੁੰਦੇ ਹੋ ਤਾਂ ਵੀਰ ਕੋਲ ਆ ਕੇ ਤੁਸੀਂ ਹੈਲਪ ਲੈ ਸਕਦੇ ਹੋ ਜੀ।
ਹਾਂਜੀ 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 ਹਾਂਜੀ।
ਹਾਂਜੀ ਵੀਰ ਜੀ, ਤੁਸੀਂ ਆਏ ਹੋ ਇਸ ਮੇਲੇ ਦੇ ਵਿੱਚ, ਕਿਹੜਾ ਜਗ੍ਹਾ ਤੋਂ ਆਏ ਹੋ ਆਪਾਂ?
ਹਾਂਜੀ, ਅਸੀਂ ਜਗਰਾਮ ਤੀਰਥ ਤੋਂ ਆਏ, ਤਲਵੰਡੀ ਸਾਬੋ ਤੋਂ।
ਜਗ੍ਹਾ ਰਾਮ ਤਲਵੰਡੀ। ਇਹ ਕਿਹੜੀ ਬੱਕਰੀ ਹੈ ਜੀ, ਕਿਹੜੀ ਨਸਲ ਹੈ ਇਹ?
ਹਾਂਜੀ, ਇਹ ਬੀਟਲ ਨਸਲ ਦੇ ਜੀ।
ਠੀਕ ਹੈ, ਕਿੰਨੀ ਉਮਰ ਹੈ ਇਹਦੀ?
ਹਾਂਜੀ, ਇਹਦੀ ਉਮਰ ਹੈਗੀ ਪੰਜ ਮਹੀਨੇ।
ਪੰਜ ਮਹੀਨੇ।
ਹਾਂਜੀ,
ਤੇ ਕਿੰਨੇ ਪੈਸੇ ਵੇਚਣਾ ਚਾਹੁੰਦੇ ਹੋ ਤੁਸੀਂ ਇਹਨੂੰ?
ਅਸੀਂ ਅੱਠ ਹਜ਼ਾਰ ਚ ਵੇਚਣਾ।
ਅੱਠ ਹਜ਼ਾਰ ਚ ਵੇਚਣਾ ਚਾਹੁੰਦੇ ਹੋ।
ਹਾਂਜੀ ਹਾਂਜੀ,
ਆਪਦਾ ਨਾਮ ਦੱਸ ਦਿਓ, ਆਪਦਾ ਮੋਬਾਈਲ ਨੰਬਰ ਦੱਸ ਦਿਓ, ਤੁਹਾਡੇ ਨਾਲ ਕੰਟੈਕਟ ਕਰ ਲਿਆ ਬੰਦਾ।
ਠੀਕ ਹੈ ਜੀ। ਮੇਰਾ ਨਾਮ ਰਵੀ ਹੈ ਜੀ, ਪਿੰਡ ਮੇਰਾ ਜਗਰਾਮ ਤੀਰਥ ਆ।
ਠੀਕ ਹੈ,
ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਅੜਤਾਲੀ ਤੇਈ ਸੱਤ ਸੌ ਤਿੰਨ ਜੀ।
ਠੀਕ ਹੈ, ਠੀਕ।
ਹਾਂਜੀ।
ਹਾਂਜੀ ਦੋਸਤੋ, ਇਹ ਤੁਹਾਡੇ ਵਾਸਤੇ ਹੈਗਾ ਬੱਕਰਾ।
ਹਾਂਜੀ,
ਇਹ ਕਿਹੜਾ ਆ ਗਿਆ, ਕਿਹੜੀ ਨਸਲ ਹੈ?
ਇਹ ਬੀਟਲ ਆ ਜੀ।
ਬੀਟਲ ਆ ਗਿਆ।
ਹਾਂਜੀ, ਇਹ ਹਜੇ ਅੱਠ ਮਹੀਨੇ ਦਾ ਜੀ।
ਕਿੰਨੀ ਦੀ ਉਮਰ ਹੈ? ਅੱਠ ਮਹੀਨਿਆਂ ਦਾ।
ਹਾਂਜੀ,
ਠੀਕ ਹੈ, ਤੇ ਕਿਹੜਾ ਪਿੰਡ ਆਪਣਾ?
ਮਾਹੀ ਨੰਗਲਾ ਜੀ,
ਪਿੰਡ ਬੋਲ ਦਿਓ, ਆਪਦਾ ਨਾਮ ਬੋਲ ਦਿਓ ਤੇ ਮੋਬਾਈਲ ਨੰਬਰ ਬੋਲ ਦਿਓ।
ਮਾਹੀ ਨੰਗਲਾ ਜੀ।
ਠੀਕ ਹੈ,
ਨਾਮ ਮੇਰਾ ਅਰਸ਼ ਮਾਹੀ ਨੰਗਲ।
ਠੀਕ ਹੈ ਜੀ, ਮੋਬਾਈਲ ਨੰਬਰ?
ਚੁਰਾਨਵੇਂ ਛੇ ਚੌਵੀ ਪਚੱਤਰ ਇੱਕ ਸੌ ਇੱਕ ਜੀ।
ਦੋਸਤੋ, ਬੀਟਲ ਬੱਕਰਾ ਤੁਸੀਂ ਲੈਣਾ ਚਾਹੁੰਦੇ ਹੋ, ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਕੋਈ ਹੋਰ ਵੀ ਚਾਹੀਦਾ ਹੋਵੇ ਤਾਂ ਤੁਹਾਡੇ ਨਾਲ ਸੰਪਰਕ ਕਰਕੇ ਬੰਦਾ ਲੈ ਸਕਦਾ।
ਹਾਂਜੀ ਹਾਂਜੀ, ਆਪਣੇ ਕੋਲ।
ਠੀਕ ਹੈ ਵੀਰ, ਧੰਨਵਾਦ। ਹਾਂਜੀ ਦੋਸਤੋ, ਵੀਰ ਜੀ ਇਹ ਕਿਹੜੀ ਨਸਲ ਆ ਗਈ?
ਇਹ ਬਰਬਰੀ ਕਹਿੰਦੇ ਬਈ।
ਬਰਬਰੀ ਕਹਿ ਦਿੰਦੇ ਆਪਾਂ। ਇਹ ਦੋਨੇ ਦੋਨੇ ਬੱਕਰੇ ਆ।
ਇਹ ਬੱਕਰੇ ਆ ਬਈ ਦੋਨੇ ਮਗਰ।
ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਇਹ ਹੈਗੇ ਬਈ ਤਿੰਨ ਤਿੰਨ ਮਹੀਨੇ ਦੇ।
ਤਿੰਨ ਤਿੰਨ ਮਹੀਨਿਆਂ ਦੇ। ਠੀਕ ਹੈ, ਤੇ ਇਹ
ਵੀ ਇਹ ਵੀ ਕਿਵੇਂ?
ਇਹ ਵੀ ਬਰਬਰੀ ਦੇ ਵਿੱਚ ਆ ਗਈ।
ਹਾਂ, ਇਹ ਵੀ ਬਰਬਰੀ ਦੇ ਵਿੱਚ ਆ।
ਇਹ ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਦਾ ਨਹੀਂ ਪਤਾ ਯਾਰ ਕਿੰਨੀ ਆ।
ਠੀਕ ਹੈ, ਠੀਕ ਹੈ।
ਹਾਂ ਹਾਂ, ਸੇਲ ਕਰਨੀ ਹੈ।
ਤੇ ਇਹ ਦੋ ਸੇਲ ਕਰਨੇ ਆਪਾਂ ਕਿੰਨੇ ਕਿੰਨੇ ਦੇ ਵੇਚਣੇ ਆ? ਉਹ ਬੱਚੇ ਕਿੰਨੇ ਕਿੰਨੇ ਵੇਚਣੇ ਆਪਾਂ?
ਇਹ ਆਪਾਂ ਬਈ ਇਕੱਠੇ ਵੇਚਣੇ ਪੰਦਰਾਂ ਹਜ਼ਾਰ ਦੇ, ਪੰਦਰਾਂ।
ਦੋਨੇ ਦੋਨੇ ਪੰਦਰਾਂ ਹਜ਼ਾਰ ਦੇ ਵੇਚਣੇ ਆ।
ਹਾਂ ਹਾਂ ਨਾ, ਵਿੱਚੇ ਬੱਕਰੀ।
ਇਹ ਤਿੰਨੇ ਪੰਦਰਾਂ ਹਜ਼ਾਰ ਦੇ ਵੇਚਣੇ ਆ।
ਹਾਂ, ਪੰਦਰਾਂ ਹਜ਼ਾਰ ਮੰਗਦੇ ਹਾਂ।
ਠੀਕ ਹੈ, ਤੇ ਆਪਣਾ ਨਾਮ ਬੋਲ ਦਿਓ, ਪਿੰਡ ਦਾ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਹਾਂ, ਪਿੰਡ ਮੇਰਾ ਵਾਲਿਆਂ ਵਾਲੀ ਆ ਬਾਈ, ਤੇ ਪਚਾਸੀ ਛੇ ਸੌ ਅਠਾਸੀ ਚੁਹੱਤਰ ਨੌ ਸੌ ਬਾਈ ਮੇਰਾ ਨੰਬਰ ਹੈ।
ਠੀਕ ਹੈ, ਨਾਮ ਤੁਹਾਡਾ?
ਹਾਂ, ਨਾਮ ਮੇਰਾ ਖੇਤਾ ਸਿੰਘ ਹੈ।
ਠੀਕ ਹੈ, ਤਾਂ ਦੋਸਤੋ ਅਗਰ ਤੁਸੀਂ ਇੰਟਰਸਟਡ ਹੋ ਤਾਂ ਵੀਰ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਹਾਂ। ਹੂੰ।
ਅੱਜ ਦੋਸਤੋ Maur Mandi ਵੀਰਵਾਰ ਦੀ ਵੀਰਵਾਰ ਤਕਰੀਬਨ ਹੀ ਲੱਗਦਾ ਹੈ। ਹਰ ਵੀਰਵਾਰ ਨੂੰ ਜ਼ਿਲ੍ਹਾ ਬਠਿੰਡਾ Maur Mandi ਦੇ ਵਿੱਚ ਸਾਰਾ ਬੱਕਰੀਆਂ ਦਾ ਮੇਲਾ ਲੱਗਦਾ ਹੈਗਾ।
ਹਾਂਜੀ,
ਤੇ ਬਾਈ ਜੀ ਕੋਲ ਬੱਕਰੀਆਂ ਦੀ ਹੈਗੀ ਕੈਟਾਗਰੀ ਕਾਫੀ ਜ਼ਿਆਦਾ। ਤੇ ਸਰ ਸਾਨੂੰ ਦੱਸੋ ਕਿਹੜੀ ਕਿਹੜੀ ਬੱਕਰੀ ਆ ਉਹ, ਤੇ ਕਿੰਨੀ ਉਮਰ ਹੈ ਤੇ ਕਿੰਨੇ ਪੈਸੇ ਆਪਾਂ ਉਹਦੇ ਮੰਗਦੇ ਆ?
ਉਹ ਬੀਟਲ ਹੈ ਜੀ, ਬੀਟਲ ਬੱਕਰੀ ਹੈ ਜੀ, ਪਿਓਰ ਜੀ ਨਸਲ ਦੀ।
ਇਹ ਬੀਟਲ ਬੱਕਰੀ ਆ ਗਈ ਜੀ। ਕਿੰਨੀ ਉਮਰ ਇਹਦੀ ਹੈਗੀ ਹੈ?
ਇਹ ਹੁਣ ਗੱਭਣ ਹੈ ਤਿੰਨਾਂ ਮਹੀਨਿਆਂ ਦੀ, ਸਾਢੇ ਤਿੰਨ ਦਾ।
ਠੀਕ ਹੈ, ਕਿੰਨੇ ਪੈਸੇ ਮੰਗਦੇ ਆਪਾਂ ਇਹਦੇ?
ਇਹਦਾ ਤੀਹ ਹਜ਼ਾਰ ਰੁਪਏ ਮੰਗ।
ਤੀਹ ਹਜ਼ਾਰ ਰੁਪਿਆ। ਤੇ ਇਹ ਦੂਸਰੀ?
ਹਾਂਜੀ, ਇਹ ਦੋਗਲੇ ਪੰਚ ਹੈ ਜੀ, ਬੀਟਲ ਨਹੀਂ ਹੈ।
ਠੀਕ ਹੈ, ਕਿੰਨੀ ਉਮਰ ਹੈ ਇਹਦੀ?
ਇਹ ਪਹਿਲੇ ਸੂਏ ਹੈ।
ਕਿੰਨੇ ਪੈਸੇ ਮੰਗਦੇ ਆਪਾਂ ਇਹਦੇ?
ਇਹਦਾ ਮੰਗਦੇ ਅਠਾਰਾਂ ਹਜ਼ਾਰ ਰੁਪਏ।
ਠੀਕ ਹੈ, ਤੇ ਇਹ
ਇਹਦਾ ਵੀ ਅਠਾਰਾਂ ਹਜ਼ਾਰ। ਇਹ ਵੀ ਪਹਿਲ ਇਹ ਵੀ ਪਹਿਲਾ ਸੂਆ ਹੈ।
ਇਹ ਕਿਹੜੀ ਆ ਗਈ? ਪਹਿਲਾ ਸੂਆ ਹੈ।
ਹਾਂਜੀ,
ਠੀਕ ਹੈ, ਇਹ ਆ ਗਈ ਦੋਗਲੇ ਪੰਚ ਆ ਗਈ, ਕੱਲੀ ਉਹ ਪਰਲੀ ਵੀ ਲੱਗ ਗਈ।
ਇਹ ਦੋਗਲੇ ਪੰਚ ਹੈ ਜੀ, ਬੀਤਲ ਉਹ ਹੈ। ਹਾਂ, ਇੱਕੋ ਪਰੇ ਬੈਠੀ ਬੀਤਲ।
ਤੇ ਆ ਦੋਨੇ,
ਇਹਦਾ ਵੀਹ ਹਜ਼ਾਰ, ਇਹਦੇ ਮਗਰਾ ਬੱਚਾ ਜੀ।
ਇਹ ਬੱਚਾ ਇਹਦੇ ਨਾਲ ਹੈ, ਬੱਚਾ ਨਾਲ ਹੈਗਾ।
ਹਾਂ, ਬੱਚਾ ਨਾਲ ਆ। ਆਹ ਬੱਕਰੀ ਹੈ।
ਠੀਕ ਹੈ, ਠੀਕ ਹੈ। ਤੇ ਇੱਧਰ ਇਹ, ਅੱਛਾ ਇਹ ਦੋਨੇ ਆ ਗਏ ਬੱਕਰੇ, ਦੋਨੇ ਆ ਗਏ ਦੋਨੇ।
ਆਹ ਪੱਠਾਂ ਜੀ, ਇਹ ਪੱਠਾਂ ਜੀ ਦੋ। ਹਾਂ, ਇਹ ਜੀ ਸਾਲ ਸਾਲ ਦੀਆਂ ਹੋ ਗਈਆਂ।
ਕਿੰਨੀ ਕਿੰਨੀ ਉਮਰ ਦੇ ਨੇ ਇਹ? ਕਿੰਨੇ ਪੈਸੇ ਮੰਗਦੇ ਆਪਾਂ ਇਹਦੇ?
ਇਹਨਾਂ ਦਾ ਤੀਹ ਹਜ਼ਾਰ ਮੰਗਦੇ ਜੋੜੀ ਦਾ।
ਠੀਕ ਹੈ, ਤੇ ਇੱਧਰ
ਆਹ ਪਾਠਾ ਗੱਭਣ ਆ ਤਿੰਨਾਂ ਮਹੀਨਿਆਂ ਦੀ, ਇਹਦਾ ਅਠਾਰਾਂ ਹਜ਼ਾਰ ਰੁਪਈਆ, ਇਹਦਾ ਵੀਹ ਹਜ਼ਾਰ।
ਠੀਕ ਹੈ। ਤੇ ਇਹਦਾ ਇਹਦਾ ਵੀਹ ਹਜ਼ਾਰ ਰੁਪਇਆ।
ਹਾਂ, ਉਹ ਬੱਕਰਾ ਹੈ, ਬਹੁਤ ਵਧੀਆ ਖੀਰਾ ਬੱਚਾ,
ਇਹ ਬਹੁਤ ਸੋਹਣਾ ਦੋਸਤੋ ਬੱਕਰਾ ਹੈਗਾ, ਦੇਖੋਗੇ ਨਾ ਵਧੀਆ।
ਸੱਤ ਸੱਤ ਮਹੀਨਿਆਂ ਦਾ ਬੱਚਾ ਜੀ,
ਠੀਕ ਹੈ। ਤੇ ਇਹਦੇ ਕਿੰਨੇ ਪੈਸੇ ਆਪਾਂ ਮੰਗਦੇ ਆ?
ਇਹਦਾ ਵੀਹ ਹਜ਼ਾਰ ਰੁਪਈਆ ਜੀ।
ਠੀਕ ਹੈ। ਤੇ ਆਪਣਾ ਨਾਮ ਦੱਸ ਦਿਓ, ਪਿੰਡ ਦਾ ਨਾਮ ਦੱਸ ਦਿਓ ਤੇ ਮੋਬਾਈਲ ਨੰਬਰ ਦੱਸ ਦਿਓ।
ਬਰੀਡਰ ਆ ਬਹੁਤ ਚੰਗਾ ਜੀ। ਪਿੰਡ ਮੇਰਾ ਜੀ ਛੱਤਿਆਣਾ ਜੀ, ਛੱਤਿਆਣਾ।
ਛੱਤਿਆਣਾ। ਨਾਮ ਤੁਹਾਡਾ?
ਕ੍ਰਿਸ਼ਨ ਸਿੰਘ।
ਠੀਕ ਹੈ। ਮੋਬਾਈਲ ਨੰਬਰ ਤੁਸੀਂ ਬੋਲ ਦਿਓ।
ਮੋਬਾਈਲ ਨੰਬਰ ਲਓ, ਮੇਰੇ ਜਾ ਐਂ ਯਾਦ ਨਹੀਂ
ਠੀਕ ਹੈ ਜੀ।
ਕਾਰੜੀ ਹੈ। ਆ ਨੰਬਰ ਉੱਪਰਲਾ ਪਤਾ, ਕੱਲਾ ਨੰਬਰ ਫੀਡ ਕਰ ਲਓ।
ਪਚਾਸੀ ਚਾਰ ਸੌ ਉਣੰਜਾ ਗਿਆਰਾਂ ਦੋ ਸੌ ਪੱਚੀ ਕ੍ਰਿਸ਼ਨ ਸਿੰਘ ਮੈਂਬਰ ਆ ਦੋਸਤੋ।
ਹਾਂ ਹਾਂਜੀ,
ਕੋਈ ਵੀ ਕੁਆਰੀ ਤੁਹਾਡੀ ਹੈਗੀ ਆ ਵੀਰ ਜੀ ਨਾਲ ਗੱਲ ਕਰ ਸਕਦੇ ਹੋ, ਔਰ ਹੋਰ ਵੀ ਕੋਈ ਚਾਹੀਦੀਆਂ ਹੁੰਦੀਆਂ ਤਾਂ ਉਹ ਵੀ।
ਠੀਕ ਹੈ ਜੀ। ਹਾਂ, ਬੱਕਰੀਆਂ ਘਰੇ ਬਥੇਰੀਆਂ ਆਪਣੇ ਕੋਲ, ਬਹੁਤ ਵਧੀਆ।
ਠੀਕ ਹੈ, ਠੀਕ। ਵੀਰ ਜੀ ਬੱਕਰੀਆਂ ਤੁਸੀਂ ਲੱਭ ਰਹੇ ਹੋ ਅਲੱਗ-ਅਲੱਗ ਤਰ੍ਹਾਂ ਦੀਆਂ। ਅੱਜ ਆਪਾਂ ਖੜੇ ਆ Maur Mandi, ਜ਼ਿਲ੍ਹਾ ਬਠਿੰਡਾ ਦੇ ਵਿੱਚ। ਹਰ ਵੀਰਵਾਰ ਨੂੰ ਬੱਕਰੀਆਂ ਦਾ ਮੇਲਾ ਲੱਗਦਾ ਹੈਗਾ ਤੇ ਬਾਈ ਕੋਲੇ ਆਏ ਆ। ਤੇ ਬਾਈ ਜੀ ਕਿਹੜੀ ਕਿਹੜੀ ਕੈਟਾਗਰੀ ਆਪਣੇ ਕੋਲੇ?
ਆਪਣੇ ਕੋਲ ਵੀਰੇ ਬੀਟਲ ਚ ਆ, ਬੀਟਲ ਦੇ ਵਿੱਚ ਆ।
ਸਾਰੀ ਤਕਰੀਬਨ ਬੀਟਲ ਦੇ ਵਿੱਚ ਆਉਂਦੀ ਹੈ। ਤੇ ਰੇਟ ਕੀ ਕੀ ਹਿਸਾਬ ਕਿਤਾਬ ਦੇ ਵਿੱਚ,
ਰੇਟ ਵੀਰੇ ਅਗਲਾ ਜਿਹੋ ਜਿਹਾ ਸੌਦਾ ਲਊਗਾ ਉਹ ਜਿਹਾ ਰੇਟ ਹੋਊਗਾ।
ਕਿੰਨੇ ਤੋਂ ਲੈ ਕੇ ਕਿੰਨੇ ਤੱਕ ਵਾਲੀ ਆਪਣੇ ਕੋਲੇ?
ਬੱਕਰੀ ਦਾ ਵੀਰੇ ਦਸ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ, ਚਾਹੇ ਪੰਜਾਹ ਹਜ਼ਾਰ ਵਾਲੀ ਤੱਕ ਦੀ ਲਾ ਲਓ।
ਠੀਕ ਹੈ।
ਹਾਂ,
ਤੇ ਤੁਸੀਂ ਆਪਣਾ ਨਾਮ ਦੱਸ ਦਿਓ ਤੁਹਾਡਾ।
ਮੇਰਾ ਨਾਮ ਵੀਰੇ ਰਾਜੂ ਬਾਬਾ, ਪਿੰਡ ਸੌਂਦੇ ਵਾਲਾ, ਜ਼ਿਲ੍ਹਾ ਪਟਿਆਲਾ।
ਠੀਕ ਹੈ। ਪਿੰਡ ਜ਼ਿਲ੍ਹਾ ਪਟਿਆਲਾ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂ, ਪਚਾਨਵੇਂ ਨੌ ਸੌ ਤੇਈ ਤਰਵੰਜਾ ਡਬਲ ਜ਼ੀਰੋ ਛੇ, ਪਚਾਨਵੇਂ ਨੌ ਸੌ ਤੇਈ ਤਰੇਪਨ ਡਬਲ ਜ਼ੀਰੋ ਛੇ।
ਵੀਰ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਅਗਰ ਤੁਹਾਨੂੰ ਬੱਕਰੀਆਂ ਚਾਹੀਦੀਆਂ, ਕਿੰਨੇ ਮਰਜ਼ੀ ਕੈਟਾਗਰੀ 'ਚ ਜਿਹੇ ਜੀ ਚਾਹੀਦੀ ਹੈ ਤੁਸੀਂ ਵੀਰ ਨਾਲ ਗੱਲ ਕਰਕੇ, ਅਗਰ ਤੁਸੀਂ ਆਪਦਾ ਕੰਮ ਵੀ ਚਲਾਉਣਾ ਚਾਹੁੰਦੇ ਹੋ ਵੀਰ ਜੀ ਤਾਂ ਵੀ ਤੁਹਾਨੂੰ ਉਹਦੀ ਹੈਲਪ ਕਰਨਗੇ ਵੀ ਕਿਸ ਤਰੀਕੇ ਨਾਲ ਬੱਕਰੀਆਂ ਦਾ ਕੰਮ ਸਟਾਰਟ ਕੀਤਾ ਜਾ ਸਕਦਾ।
ਜੈ ਜੀ ਚਾਹੀਦੀ ਉਹ ਜਿਹੀ ਬੱਕਰੀ ਮਿਲ। ਹਾਂ ਵੀਰੇ,
ठीक है। बकरी की कैटेगरी कौन कौन सी है?
ये बिटल बिटल नस्ल की है, कोई देसी की है।
सभी की सभी बीटल है।
हाँ,
ठीक है। आ, रेट कितना कितना है?
इन्हें छः छः हजार रुपये मांग रहे हैं बच्चे के।
कितने कितने?
छः छः।
छः छः हजार रुपया। कोई भी चीज ले जाओ। कितनी कितनी उम्र की है?
उम्र ये पाँच छः महीने की।
पाँच छह महीने की है। अपना नाम बोल दो, अपना गांव बोल दो और मोबाइल नंबर बोल दो।
गांव रालवास कलां, जिला हिसार।
ठीक है। नेम?
नाम ईश्वर।
ठीक है। मोबाइल नंबर बोल दो।
बयासी इक्कीस तिरासी सताईस इक्यानवे।
ठीक है, ठीक है। ਔਰ ਦੋਸਤੋ ਬੱਕਰੀ ਦੀ ਹੋਰ ਜਾਣਕਾਰੀ ਚਾਹੀਦੀ ਹੈ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਹਾਂਜੀ ਵੀਰ ਜੀ, ਇਹ ਕਿਹੜੀ ਕੈਟਾਗਰੀ ਦੇ ਵਿੱਚ ਆ ਗਈ ਹੈ ਆਪਣੀ?
ਇਹ ਬਰਬਰੀ ਬੱਕਰੀ ਬਾਈ ਜੀ ਹੈ ਬਾਈ।
ਬਰਬਰੀ ਬੱਕਰੀ ਵੱਜਦੀ ਹੈ। ਠੀਕ ਹੈ। ਤੇ ਕਿੰਨੀ ਕਿੰਨੀ ਉਮਰ ਦੇ ਵਿੱਚ ਆ ਗਈ ਇਹ?
ਇਹ ਤਿੰਨ ਕੁ ਸਾਲ ਦੀ ਹੈ ਬਾਈ ਜੀ।
ਠੀਕ ਹੈ।
ਇਹ ਦਸ ਕੁ ਮਹੀਨਿਆਂ ਦੀ ਹੈ।
ਇਹ ਦਸ ਮਹੀਨੇ ਦੋਸਤੋ, ਪੌਣੇ ਦੋ ਸਾਲ ਦੀ ਹੈ।
ਇਹ ਪੌਣੇ ਦੋ ਸਾਲ ਦੀ। ਹਾਂਜੀ।
ਤੇ ਰੇਟ ਕੀ ਕੀ ਆਪਾਂ ਮੰਗਦੇ ਆ ਇਹਦਾ?
ਇਹਦਾ ਬਾਰਾਂ ਹਜ਼ਾਰ ਹੈ ਬਾਈ ਜੀ।
ਠੀਕ ਹੈ, ਠੀਕ ਹੈ।
ਇਹਦਾ ਨੌ ਹਜ਼ਾਰ ਹੈ ਜੀ। ਇਹਦਾ ਸੋਲਾਂ ਹਜ਼ਾਰ ਹੈ।
ਇਹਦਾ ਸੋਲਾਂ ਹਜ਼ਾਰ ਹੈ।
ਹਾਂਜੀ।
ਠੀਕ ਹੈ। ਤੇ ਤੁਹਾਡਾ ਨਾਮ?
ਮੇਰਾ ਨਾਮ ਮੰਗਾ ਜੀ, ਪਿੰਡ ਮੇਰਾ ਬਾਂਡੀ ਹੈ।
ਬਾਂਡੀ। ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ ਹੈ?
ਹਾਂਜੀ, ਇਹ ਬਠਿੰਡਾ ਜ਼ਿਲ੍ਹਾ 'ਚ ਪੈ ਜਾਂਦਾ ਜੀ, ਡੱਬਵਾਲੀ ਤੋਂ ਉਰਲੇ ਪਾਸੇ ਪੰਦਰਾਂ ਕਿਲੋਮੀਟਰ।
ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ,
ਮੋਬਾਈਲ ਨੰਬਰ ਤਿਰਾਨਵੇਂ ਪੰਜ ਸੌ ਚਾਰ ਤਰਵੰਜਾ ਇੱਕ ਸੌ ਉਨੱਤੀ।
ਤੇ ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ।
ਹਾਂਜੀ ਦੋਸਤੋ, ਇੱਕ ਕੈਟਾਗਰੀ ਤੁਹਾਡੇ ਵਾਸਤੇ ਹੋਰ ਲੈ ਕੇ ਆਏ ਹਾਂ। ਤੇ ਦੱਸਿਓ ਵੀਰ ਜੀ, ਕਿਹੜੀ ਕਿਹੜੀ ਨਸਲ ਆ ਗਈ ਆਪਣੀ ਇਹ ਸਾਰੀ?
ਇਹ ਵਿੱਚ ਬਰਬਰੀ ਵੀ ਹੈ ਜੀ, ਦੋਗਲੇ ਗਾਂ ਵੀ ਹੈ ਤੇ ਬਾਕੀ ਬੀਟਲ ਬੱਕਰੀ ਹੈ ਜੀ ਪਹਿਲੇ ਪਾਸੇ।
ਠੀਕ ਹੈ, ਠੀਕ ਹੈ। ਜਿਵੇਂ ਆ ਦੋਨੇ ਆ ਗਈ ਆਪਣੀ,
ਇਹ ਦੋਗਲੇ ਜੀ ਅੰਗ ਆ ਗਏ ਜੀ।
ਇਹ ਕੀ ਕੀ ਕਿੰਨੀ ਕਿੰਨੀ ਉਮਰ ਇਹਨਾਂ ਦੀ ਤੇ ਕਿੰਨੇ ਪੈਸੇ ਮੰਗਦੇ ਆਪਾਂ?
ਇਹ ਪੰਜ ਪੰਜ ਛੇ ਛੇ ਮਹੀਨਿਆਂ ਦੇ ਹੋਣਗੇ ਜੀ।
ਠੀਕ ਹੈ, ਕਿੰਨੇ ਕੁ ਰੁਪਏ?
ਕੋਈ ਪੰਜ ਹਜ਼ਾਰ ਜੀ, ਕੋਈ ਛੇ ਹਜ਼ਾਰ।
ਠੀਕ ਹੈ,
ਆਹ ਜੋੜੀ ਦਾ ਅਠਾਰਾਂ ਹਜ਼ਾਰ ਜੀ।
ਇਹ ਜੋੜੀ ਅਠਾਰਾਂ ਹਜ਼ਾਰ ਰੁਪਿਆ।
ਹਾਂਜੀ, ਉਹਦਾ ਕੱਲੀ ਬੱਕਰੀ ਦਾ ਸੋਲਾਂ ਹਜ਼ਾਰ ਜੀ।
ਤੇ ਉਹ ਪਰਲਾ ਜੀ? ਠੀਕ ਹੈ ਜੀ। ਤੇ ਉਹ ਬਲੈਕ ਥੱਲੇ ਬੈਠੀ ਜਿਹੜੀ?
ਉਹ ਹੋਰ ਹੈ ਜੀ ਕਿਸੇ ਦੇ।
ਉਹ ਆਪਣੀ। ਠੀਕ ਹੈ। ਤੇ ਬਾਈ ਜੀ ਦਾ ਨਾਮ? ਠੀਕ ਹੈ। ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਹੈ ਜੀ?
ਮੇਰਾ ਹੈ ਸਤਾਨਵੇਂ ਸੱਤ ਸੌ ਸਤਾਨਵੇਂ ਜ਼ੀਰੋ ਬਿਆਸੀ ਛਿਆਹਠ,
ਤੇ ਪਿੰਡ ਬਾਂਡੀ ਆ ਗਿਆ।
ਪਿੰਡ ਵਾਲਾ।
ਤੇ ਵੀਰ ਜੀ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਦੋਸਤੋ ਜੀ।
ਜੈਕ।
ਦੋਸਤੋ, ਹਰ ਵੀਰਵਾਰ ਦੇ ਵੀਰਵਾਰ ਡਿਸਟ੍ਰਿਕਟ ਬਠਿੰਡਾ Maur Mandi 'ਚ ਮੇਲਾ ਬੱਕਰੀਆਂ ਦਾ ਲੱਗਦਾ ਹੈ ਔਰ ਕਈ ਦੋਸਤ ਕੁੱਤੇ ਵੀ ਇੱਥੇ ਲੈ ਕੇ ਆਉਂਦੇ ਤੇ ਬਾਈ ਜੀ ਆਪਣੇ ਕੋਲ ਖੜੇ ਨੇ। ਤੇ ਬਾਈ ਜੀ, ਕਿਹੜੀ ਕਿਹੜੀ ਨਸਲ ਦੀਆਂ ਬੱਕਰੀਆਂ ਨੇ ਇਹ?
ਇਹਦਾ ਬਰਬਰੀ ਹੈ ਜੀ, ਆਹ ਮਿਕਸ ਹੈ ਜੀ।
ਠੀਕ ਹੈ, ਠੀਕ ਹੈ। ਤੇ ਕਿੰਨੇ ਮਹੀਨਿਆਂ ਦੀ ਆ ਪਰਲੀ?
ਇਹ ਅੱਠ ਮਹੀਨੇ ਦੀ ਜੀ।
ਕਿੰਨੇ ਪੈਸੇ ਮੰਗਦੇ ਆਪਾਂ ਇਹਦੇ?
ਇਹ ਛੇ ਹਜ਼ਾਰ ਰੁਪਏ ਮੰਗਦੇ ਜੀ।
ਤੇ ਆ ਉਰਲਾ?
ਇਹਦਾ ਵੀ ਛੇ ਹਜ਼ਾਰ ਹੀ ਮੰਗਦੇ ਜੀ।
ਕਿੰਨੀ ਉਮਰ ਹੈ?
ਅੱਠ ਅੱਠ ਮਹੀਨਿਆਂ ਦੀ ਇਹ ਹੈ ਜੀ।
ਤੇ ਆਹ ਬੜਾ ਪਿਆਰਾ ਡੌਗ ਰੱਖਿਆ, ਇਹ ਕਿਹੜਾ ਆ ਗਿਆ ਜੀ?
ਇਹ ਹਸਕੀ ਹੈ ਜੀ।
ਹਸਕੀ ਆ ਗਿਆ।
ਹਾਂ ਜੀ, ਬ੍ਰਾਂਡ।
ਕਿੰਨੇ ਮਹੀਨਿਆਂ ਦਾ ਇਹ?
ਇਹ ਦੋ ਮਹੀਨਿਆਂ ਦਾ ਜੀ।
ਇਹ ਵੀ ਸੇਲ ਕਰਨਾ ਆਪਾਂ?
ਹਾਂਜੀ ਹਾਂਜੀ।
ਕਿੰਨੇ ਪੈਸੇ ਮੰਗਦੇ ਆਪਾਂ ਇਹਦੇ?
ਇਹਦਾ ਬਾਰਾਂ ਹਜ਼ਾਰ ਰੁਪਏ ਮੰਗਦੇ।
ਬਾਰਾਂ ਹਜ਼ਾਰ ਰੁਪਿਆ।
ਹਾਂਜੀ।
ਤੁਹਾਡਾ ਨਾਮ?
ਮੇਰਾ ਨਾਮ ਕੁਲਵਿੰਦਰ ਸਿੰਘ ਜੀ, ਖੋਖਰ ਖੁਰਦ ਜੀ, ਮਾਨਸਾ ਜ਼ਿਲ੍ਹੇ ਜੀ।
ਪਿੰਡ ਆਪਣਾ? ਇਹ ਕਿਹੜੇ ਜ਼ਿਲ੍ਹੇ ਚ ਪੈਂਦਾ ਹੈ? ਮਾਨਸਾ ਚ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਸੱਤ ਸੌ ਚੁਰਾਸੀ ਸਤਵੰਜਾ ਨੌ ਸੌ ਪਚਾਸੀ।
ਤੇ ਵੀਰ ਨਾਲ ਕੰਟੈਕਟ ਕਰ ਸਕਦੇ ਹੋ, ਕੋਈ ਹੋਰ ਵੀ ਡੌਗ ਚਾਹੀਦਾ ਹੋਇਆ ਜਾਂ ਹੋਰ ਬੱਕਰੀ ਚਾਹੀਦੀ ਆ, ਵੀਰ ਤੁਹਾਡੇ ਉਹਦੇ ਵਾਸਤੇ ਵੀ ਹੈਲਪ ਕਰਨਗੇ।
ਹਾਂਜੀ।
ਠੀਕ ਹੈ ਜੀ। ਤੇ Maur Mandi ਦਾ ਬੱਕਰੀ ਦਾ ਮੇਲਾ, ਪਰ ਇੱਥੇ ਕਾਫੀ ਤਰ੍ਹਾਂ ਦੇ ਜਾਨਵਰ ਹੋਰ ਵੀ ਆਉਂਦੇ ਆ। ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਹਸਕੀ ਡੌਗ ਵੀ ਹੈਗਾ ਗਾ। ਤੇ ਇਹ ਕਿੰਨੀ ਉਮਰ ਹੈ ਜੀ ਇਹਦੀ?
ਨੌ ਮਹੀਨੇ ਜੀ।
ਠੀਕ ਹੈ। ਤੇ ਇਹ ਕਿੰਨੇ ਪੈਸੇ ਮੰਗਦੇ ਆਪਾਂ ਇਹਦੇ? ਦਸ ਹਜ਼ਾਰ ਰੁਪਏ ਦੋਸਤੋ।
ਦਸ ਹਜ਼ਾਰ।
ਤੇ ਪਿੰਡ ਦੱਸੋ ਆਪਣਾ।
ਪਿੰਡ ਜੇਠੂ ਕੇ।
ਜੇਠੂ ਕੇ। ਕੀ ਨਾਮ ਹੈ ਤੁਹਾਡਾ?
ਗੁਰਜੀਤ ਸਿੰਘ।
ਮੋਬਾਈਲ ਨੰਬਰ ਬੋਲ ਦਿਓ।
ਬੋਲਾ ਨਾਮ।
ਇੱਕ
ਚੁਰਾਸੀ ਦੋ ਸੌ ਛਿਹੱਤਰ ਪਚਾਨਵੇਂ ਸੱਤ ਇਕਾਨਵੇਂ।
ਠੀਕ ਹੈ ਜੀ। ਦੋਸਤੋ, ਅਗਰ ਡੌਗ ਦੇ ਤੁਸੀਂ ਇੰਟਰਸਟ ਹੋ, ਹਸਕੀ ਦੇ, ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਹਾਂਜੀ ਦੋਸਤੋ, Maur Mandi ਦਾ ਬੱਕਰੀ ਦਾ ਮੇਲਾ ਹਰ ਵੀਰਵਾਰ ਨੂੰ ਲੱਗਦਾ ਔਰ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਜਾਨਵਰ ਵੀ ਆਉਂਦੇ ਆ, ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਮਿਲ ਜੂਗੀ, ਹਰ ਵੀਰਵਾਰ ਲੱਗਦਾਗਾ। ਤੇ ਬਾਈ ਕੋਲ ਇਹ ਮੁਰਗੇ ਨੇ ਦੋਨੇ, ਕਿਹੜੇ ਕੀ ਨਸਲ ਪੈਂਦੀ ਹੈ ਜੀ ਇਹ?
ਇਹ ਦੇਸੀ ਹੈ ਜੀ।
ਦੇਸੀ ਜਿਵੇਂ ਆਮ ਆ ਗਿਆ।
ਹਾਂ, ਆਪ ਦਿੱਤਾ।
ਤੇ ਕਿੰਨੀ ਕਿੰਨੀ ਉਮਰ ਇਹਨਾਂ ਦੀ? ਦੋਨੇ ਮੁਰਗੇ ਆ?
ਹਾਂ, ਉਮਰ ਇਹਦੀ ਚਾਰ ਚਾਰ ਪੰਜ ਮਹੀਨੇ।
ਠੀਕ ਹੈ। ਤੇ ਕਿੰਨੇ ਪੈਸੇ ਮੰਗਦੇ ਆਪਾਂ ਇਹਦੇ?
ਹਜ਼ਾਰ ਰੁਪਇਆ ਮੰਗਦੇ ਦੋਵਾਂ ਦਾ।
ਠੀਕ ਹੈ। ਤੇ ਤੁਹਾਡਾ ਨਾਮ?
ਗੁਰਤੇਜ ਸਿੰਘ, ਚੈਲਾ ਵਾਲਾ, ਮਾਨਸਾ।
ਪਿੰਡ? ਇਹ ਜ਼ਿਲ੍ਹੇ ਕਿਹੜਾ ਪੈਂਦਾ? ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਚੌਵੀ ਛਿਆਲੀ ਇੱਕ ਸੌ ਤੇਰਾਂ।
ਠੀਕ। ਤੇ ਵੀਰ ਨਾਲ ਸੰਪਰਕ ਕਰ ਸਕਦੇ ਹੋ, ਹੋਰ ਅਲੱਗ-ਅਲੱਗ ਤਰ੍ਹਾਂ ਦੀ ਕੋਈ ਤੁਹਾਡੇ ਕੋਲ ਹੋਰ ਵੀ ਚੀਜ਼ ਲੈਣੀ ਹੈ ਤਾਂ ਉਹ ਵੀ ਤੁਹਾਡੀ ਹੈਲਪ ਕਰ ਦੋਗੇ।
ਹਾਂ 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 ਹੈਗੇ। ਠੀਕ।
ਠੀਕ ਹੈ।
ਖਰਗੋ।
ਤੁਹਾਨੂੰ ਚਾਹੀਦੇ ਆ, ਇਹ ਅਲੱਗ-ਅਲੱਗ ਕੈਟਾਗਰੀ ਦੇ ਹੈਗੇ ਤੁਹਾਡੇ ਵਾਸਤੇ। ਤੇ ਵੀਰ ਜੀ ਦੇ ਬਾਰੇ ਦੱਸੋ ਸਾਨੂੰ।
ਇਹ ਬਜੀ ਚਿੜਨਾ ਵੀਰੇ।
ਬਜੀ।
ਹਾਂਜੀ।
ਤੇ ਕੀ ਹਿਸਾਬ ਕਿਤਾਬ ਹੁੰਦਾ ਇਹਦਾ?
ਇਹ ਪੰਜ ਸੌ ਰੁਪਇਆ ਪੇਅਰ ਆ ਬਈ।
ਪੇਅਰ ਪੈਂਦਾ ਹੈਗਾ।
ਹਾਂਜੀ।
ਤੇ ਇਹ ਚ ਹੋਰ ਵੀ ਤੁਹਾਡੇ ਕੋਲੇ, ਤੁਹਾਡਾ ਪਿੰਡ ਕਿਹੜਾ ਹੈਗਾ?
ਲਹਿਰਾ ਮੁਹੱਬਤ।
ਲਹਿਰਾ ਮੁਹੱਬਤ।
ਹਾਂਜੀ।
ਉੱਥੇ ਤੁਹਾਡਾ ਫਾਰਮਿੰਗ ਹੈਗਾ ਪ੍ਰੋਪਰ ਤੁਸੀਂ ਕਰਦੇ ਹੋ?
ਉਹ ਬਈ ਘਰੇ ਬਸ ਵੀ ਆਪਾਂ ਸ਼ੌਂਕ ਨੂੰ ਹੀ ਰੱਖੀਆਂ ਸੀਗੀਆਂ।
ਸ਼ੌਂਕ ਨੂੰ ਰੱਖੀਆਂ ਹੋਈਆਂ।
ਹਾਂਜੀ ਹਾਂਜੀ।
ਤੇ ਐਦੂ ਸੈਟਅਪ ਵੱਡਾ ਵੀ ਹੈਗਾ ਚਿੜੀਆਂ ਦਾ?
ਹਾਂ, ਵੱਡਾ ਹੈਗਾ, ਪਿੰਜਰਾ ਵੱਡਾ ਪਾਇਆ ਵੀਰੇ।
ਪਿੰਜਰਾ ਵੱਡਾ ਰੱਖਿਆ ਹੋਇਆ। ਤੇ ਅਲੱਗ ਕਿਹੜੀ ਕਿਹੜੀ ਕੈਟਾਗਰੀ ਦੇ ਤੁਸੀਂ ਚਿੜੀਆਂ ਰੱਖਦੇ ਹੋ?
ਅਹ ਇਹ ਵੀਰੇ ਜਾਵਾ ਹੋ ਗਈ, ਕਾਕਟੇਲ ਹੋ ਗਈ ਤੇ ਉਹ ਇੱਕ ਜਾਵਾ ਫਿੰਚ ਛੋਟੀਆਂ ਆ ਗਈਆਂ।
ਠੀਕ ਠੀਕ ਹੈ ਠੀਕ ਹੈ।
ਹਾਂਜੀ।
ਤੇ ਤੁਹਾਡਾ ਪੂਰਾ ਨਾਮ, ਮੋਬਾਈਲ ਨੰਬਰ ਬੋਲ ਦਿਓ।
ਮਨਪ੍ਰੀਤ ਆ ਮੇਰਾ ਨਾਮ। ਸਤਾਸੀ ਦੋ ਸੌ ਅੱਸੀ ਛੱਤੀ ਦੋ ਸੌ ਅੱਠ।
ਤੇ ਵੀਰ ਨਾਲ ਸੰਪਰਕ ਕਰ ਸਕਦੇ ਹੋ। ਅਗਰ ਤੁਸੀਂ ਬਰਡ ਦੇ ਸ਼ੌਕੀਨ ਹੋ ਤਾਂ ਹਰ ਤਰ੍ਹਾਂ ਦਾ ਬਰਡ ਤੁਹਾਨੂੰ ਅਵੇਲੇਬਲ ਕਰਵਾ ਦੇਣਗੇ ਵੀਰ ਜੀ।
ਹਾਂਜੀ। ਓਕੇ।
ਤੋਂ ਬੜੇ ਪਿਆਰੇ ਛੋਟੇ ਛੋਟੇ ਬੱਚੇ ਆ, ਡੌਗ ਹੈਗੇ ਆਪਣੇ। ਤੇ ਕਿਹੜੀ ਬਰੀਡ ਹੈ ਸਰ ਇਹ?
ਪਪੇਨੀਅਨ ਜੀ।
ਅੱਛਾ, ਤੇ ਕਿੰਨੇ ਮਹੀਨਿਆਂ ਦੇ ਹੈਗੇ ਨੇ ਇਹ?
ਇਹ ਮਹੀਨੇ ਕੁ ਦਾ।
ਇਹ ਦੋਨੇ ਮੇਲ ਫੀਮੇਲ ਹੈਗੇ?
ਮੇਲ ਆ ਦੋਵੇਂ।
ਦੋਨੇ ਮੇਲ ਹੈਗੇ। ਤੇ ਕਿੰਨੇ ਪੈਸੇ ਮੰਗਦੇ ਆਪਾਂ ਇਹਦੇ?
ਪੰਤਾਲੀ ਪੰਤਾਲੀ ਸੌ।
ਪੰਤਾਲੀ ਸੌ। ਤੇ ਤੁਹਾਡਾ ਪਿੰਡ ਦੱਸ ਦਿਓ, ਨਾਮ ਦੱਸ ਦਿਓ, ਮੋਬਾਈਲ।
ਪਿੰਡ ਮਾਨਸਾ।
ਠੀਕ ਹੈ ਜੀ।
ਫੋਨ ਨੰਬਰ ਸਤਾਨਵੇਂ ਸੱਤ ਸੌ ਨੜਿਨਵੇਂ ਉਨਾਸੀ ਤਿੰਨ ਸੌ ਛਿਹੱਤਰ।
ਤੁਹਾਡਾ ਪੂਰਾ ਨਾਮ?
ਜਸਪ੍ਰੀਤ ਸਿੰਘ।
ਠੀਕ ਹੈ। ਤੇ ਵੀਰ ਜੀ, ਅਗਰ ਤੁਸੀਂ ਇੰਟਰਸਟਿਡ ਹੋ ਤਾਂ ਵੀਰ ਨਾਲ ਕੰਟੈਕਟ ਕਰੋ ਤੁਸੀਂ ਜੀ। ਹਾਂਜੀ ਦੋਸਤੋ, ਅਲੱਗ-ਅਲੱਗ ਚੀਜ਼ਾਂ ਤੁਹਾਡੇ ਵਾਸਤੇ ਇਸ ਮੇਲੇ 'ਚ ਮਿਲ ਜਾਣਗੀਆਂ। ਜਿਵੇਂ ਇਹ ਡੌਗ ਆ ਗਏ, ਇਹ ਕਿਹੜੀ ਨਸਲ ਆ ਗਈ?
ਇਹ ਗ੍ਰੈਂਡ ਸੌ ਜੀ।
ਗ੍ਰੈਂਡ ਸੌ। ਇਹ ਮਤਲਬ ਭਜਾਣ ਭੱਜਣ ਦੇ ਸ਼ਿਕਾਰ ਵਾਸਤੇ ਵੀ ਹੈ।
ਹਾਂ, ਸ਼ਿਕਾਰ ਵਾਸਤੇ ਵੀ ਆ, ਟਰੇਸ ਵਾਸਤੇ ਵੀ ਹੈ।
ਠੀਕ ਹੈ। ਤੇ ਇਹ ਆਪਾਂ ਵੇਚਣੇ ਆ?
ਹਾਂਜੀ ਹਾਂਜੀ।
ਤੇ ਇਹ ਦੋਨੇ ਮੇਲ ਫੀਮੇਲ?
ਹਾਂਜੀ, ਇਹ ਕੁੱਤਾ ਹੈਗਾ ਜੀ, ਉਹ ਕੁੱਤੀ ਹੈ।
ਠੀਕ ਹੈ ਠੀਕ ਹੈ। ਤੇ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਇਹ ਤਾਂ ਜੀ ਪੰਜ ਮਹੀਨਿਆਂ ਦਾ ਕੁੱਤਾ ਹੈ ਜੀ, ਕੁੱਤੀ ਨੌ ਮਹੀਨਿਆਂ ਦੀ ਹੈ।
ਠੀਕ ਹੈ। ਤੇ ਕਿੰਨੇ ਕਿੰਨੇ ਦਾ ਵੇਚਣੇ ਆਪਾਂ ਇਹ?
ਇਹ ਜੋੜੀ ਦਾ ਆਪਾਂ ਸੱਠ ਹਜ਼ਾਰ ਰੁਪਏ ਮੁੱਲ ਕਰਦੇ ਹਾਂ।
ਸੱਠ ਹਜ਼ਾਰ ਰੁਪਈਆ।
ਹਾਂਜੀ।
ਤੇ ਤੁਹਾਡਾ ਨਾਮ ਤੇ ਕਿਹੜੀ ਜਗ੍ਹਾ ਰਹਿੰਦੇ ਹੋ?
ਬੱਬੀ ਹੈ ਜੀ, ਚੱਕ ਫਤਿਹ ਸਿੰਘ ਵਾਲੇ।
ਚੱਕ ਫਤਿਹ, ਜ਼ਿਲ੍ਹਾ ਬਠਿੰਡਾ ਆ ਗਿਆ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਮ, ਬੋਲ ਦਿਓ।
ਬੋਲ ਦਿਓ। ਅਗਰ ਤੁਸੀਂ ਦੇਖੋਗੇ ਨਾ ਮੇਲਾ, ਇੱਕ ਵਾਰ ਜ਼ਰੂਰ ਤੁਸੀਂ ਵਿਜ਼ਿਟ ਕਰਕੇ ਦੇਖੋ, ਹਰ ਤਰ੍ਹਾਂ ਦੀ ਚੀਜ਼ ਇੱਥੇ ਤੁਹਾਨੂੰ ਮਿਲ ਜਾਊ। ਅਗਰ ਤੁਸੀਂ ਛੋਟੇ ਬਜਟ ਤੇ ਆਪਣਾ ਕੰਮ ਵੀ ਚਲਾਉਣਾ ਚਾਹੁੰਦੇ ਹੋ, ਹਰ ਵੀਰਵਾਰ ਨੂੰ Maur Mandi ਜ਼ਿਲ੍ਹਾ ਬਠਿੰਡਾ ਦੇ ਵਿੱਚ ਇਹ ਮੇਲਾ ਲੱਗਦਾ ਹੈਗਾ। ਬੱਕਰੀਆਂ ਦੀ ਬਹੁਤ ਵੱਡੀ ਕੈਟਾਗਰੀ ਆਉਂਦੀ ਹੈ ਆਪਣੀ।
ਆਹ ਨੰਬਰ ਬੋਲ ਦਿਓ ਤੁਸੀਂ ਜੀ, ਬੋਲ।
ਪਚਾਨਵੇਂ ਇੱਕ ਸੌ ਉਨਾਸੀ ਛੱਬੀ ਛੇ ਸੌ ਚਾਰ ਵੀਰ ਦਾ ਨੰਬਰ ਹੈ ਦੋਸਤੋ। ਅਗਰ ਤੁਸੀਂ ਇਹ ਕੁੱਤਿਆਂ ਦੇ ਵਾਸਤੇ ਇੰਟਰਸਟਡ ਹੋ ਤਾਂ ਵੀਰ ਨਾਲ ਗੱਲ ਕਰ ਸਕਦੇ ਹੋ ਜੀ।